ਇਹਦੀ ਹਿਸਟਰੀ ਇਹ ਆ ਬਈ ਅੱਜ ਇਹਦਾ ਜਿਹਨੇ ਆਰਕੀਟੈਕਟ ਨੇ ਜਿਹੜੇ ਬਣਾਇਆ, ਮਿਸਤਰੀ ਨੇ ਬਣਾਇਆ ਸੀ, ਜਿਹਨੇ ਬਣਾਇਆ ਸੀਗਾ ਮਿਸਤਰੀ ਨੇ, ਉਹਨੇ ਇਹਦੇ ਵਿੱਚ ਇੱਕ ਗਲਤੀ ਕੱਢ ਦਿੱਤੀ, ਜਿੱਦਾਂ ਉਹਦੇ ਕੋਲ ਗਲਤੀ ਹੋ ਗਈ ਇੱਕ। ਹੁਣ ਹਾਂ, ਪ੍ਰੋਪਰ ਸੈਂਟਰ ਨਹੀਂ ਆਇਆ ਉਹਦਾ। ਇੱਧਰ ਦੇਖੋ ਕਿੰਨੀਆਂ ਤਾਕੀਆਂ ਆ ਤੇ ਇੱਧਰਲੇ ਪਾਸੇ ਦੇਖੋ ਕਿੰਨੀਆਂ ਤਾਕੀਆਂ ਆ। ਤੇ ਉਹਨੇ ਨਾ ਉੱਪਰੋਂ ਚੜ੍ਹ ਕੇ ਜਿੱਦਾਂ ਨਾ ਛਾਲ ਮਾਰਤੀ, ਜਿੱਦਾਂ ਸੁਸਾਈਡ ਕਰ ਲਿਆ ਸੀ। ਤੇ ਬਾਬਾ ਜੀ, ਤੇ ਇਹੀ ਜੇ ਹੁੰਦਾ ਆਪਣੇ ਪੰਜਾਬ 'ਚ ਜਾਂ ਇੰਡੀਆ 'ਚ,
ਉਹਨੇ ਕਹਿਣਾ ਵੀ ਜਿੱਦਾਂ ਬਣ ਗਿਆ ਬਣ ਗਿਆ, ਇਹ ਇੱਦਾਂ ਹੀ ਬਣਨਾ ਬਸ,
ਇਹ ਇਦਾਂ ਹੀ ਬਣਨਾ ਵਾ, ਜਿੱਦਾਂ ਦਾ ਬਣ ਗਿਆ ਬਣ ਗਿਆ, ਇਦਾਂ ਹੀ ਬਣਨਾ ਇਹ।
ਇੱਦਾਂ ਹੀ ਬਣਨਾ ਹੈ।
ਉਹਨੇ ਵਿਚਾਰੇ ਨੇ ਸੁਸਾਈਡ ਕਰ ਲਿਆ। ਤੇ ਇੱਧਰ ਸਾਡਾ ਜੇ ਕੋਈ ਪੰਜਾਬ ਦਾ ਬੰਦਾ ਹੁੰਦਾ, ਉਹਨੇ ਕਹਿਣਾ ਲੈ ਬੇਸਣ ਲੈ ਆਓ ਅੱਧਾ ਕਿਲੋ, ਮੈਂ ਥੈਂ ਵੱਧ ਗਿਆ ਤੁਹਾਡਾ, ਜਗ੍ਹਾ ਜਗ੍ਹਾ ਵੱਧ ਗਈ, ਕਿਹੜਾ ਜਗ੍ਹਾ ਵੱਧ ਗਈ ਤੁਹਾਡੀ ਭੈਣ। ਵਾਹ ਬਈ ਵਾਹ, ਪਰ ਬਹੁਤ ਨਾਈਸ ਹੈ, ਬਹੁਤ ਸੋਹਣਾ ਆ। ਉਹ ਦੇਖੋ ਸੈਂਟਰ, ਉਹ ਸੈਂਟਰ ਨਹੀਂ ਕੱਢ ਹੋਇਆ ਉੱਤੋਂ ਉਹਦੇ।
ਅੱਗੇ ਚੱਲਦੇ
ਲਓ ਜੀ, ਆ ਜੀ ਬੈਟਰੀ ਵਾਲਾ ਤਾਂਗਾ, ਕਿਆ ਬਾਤ ਹੈ। ਆ ਬੈਟਰੀ ਵਾਲਾ ਤਾਂਗਾ ਆਵੇ ਤੇ ਆ ਮੈਨਕਨ ਪੀਸ। ਇਹਨੇ ਬੰਬ ਡਿਫਿਊਜ਼ ਕੀਤਾ ਸੀ।
ਹਾਂਜੀ ਭਾਈ।
ਇਹਦੀ ਦੱਸਿਓ ਮਾੜਾ ਜਿਹਾ ਹਿਸਟਰੀ ਦੱਸਿਓ ਮਾੜਾ ਜਿਹਾ।
ਬਸ ਇਹੀ ਕਿ ਜਦੋਂ ਇੱਥੇ ਵਰਲਡ ਵਾਰ ਹੋਈ ਸੀਗੀ, ਉਹ ਕਹਿੰਦੇ ਕਿ ਇੱਥੇ ਬੰਬ ਸੀਗਾ ਡਿੱਗ ਗਿਆ ਤੇ ਬੇਬੀ ਨੇ ਪਿੱਪੀ ਕੀਤਾ ਤੇ ਬੰਬ ਡਿਫਿਊਜ਼ ਹੋ ਗਿਆ।
ਹਾਂ ਹਾਂ, ਬੇਬੀ ਨੇ ਕੀ ਕੀਤਾ?
ਪਿੱਪੀ ਮਤਲਬ ਵਾਸ਼ਰੂਮ,
ਬੀਬੀ
ਪਿਸ਼ਾਬ ਕੀਤਾ।
ਨੇ ਪਿਸ਼ਾਬ ਤਾਂ ਕੀਤਾ, ਆਹ ਕਿਹੜਾ ਪਿਸ਼ਾਬ ਹੋਇਆ? ਪਿਸ਼ਾਬ ਕੀਤਾ ਹੈ।
ਉਹਦਾ ਕਹਿੰਦੇ ਪ੍ਰੈਸ਼ਰ ਸੀ, ਪ੍ਰੈਸ਼ਰ ਤੇ ਬਸ ਉਹ ਡਿਫਿਊਜ਼ ਹੋ ਗਿਆ।
ਹਾਂ ਹਾਂ,
ਉਸ ਤੋਂ ਬਾਅਦ ਹਾਂਜੀ, ਬਾਕੀ ਰੱਬਿਆਂ ਨੇ ਉਹ ਗੋਰੇ ਆਏ, ਦੇਖੋ ਉਹਨਾਂ ਖਿੱਚੀ ਫੋਟੋ ਇਹਦੇ ਨਾਲ।
ਬੰਬ ਡਿਫਿਊਜ਼ ਹੋ ਗਿਆ ਹੈ। ਹਾਂ ਹਾਂ,
ਇਹਦੇ ਕਦੇ ਆਏ ਨਹੀਂ, ਅੱਜ ਆਇਆ ਮੈਂ ਤਾਂ ਸਾਲ ਚ। ਔਰ ਜੇ ਤੁਸੀਂ ਨਾਲ ਆਏ ਤਾਂ ਇਹ ਕਦੇ ਵੀ ਨਹੀਂ ਆਏ। ਤੇ ਗੋਰੇ ਕਦੇ ਦੇਖੋ ਗਾਂਧੀ ਵੀ, ਗਾਂਧੀ, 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 ਗਾਂਧੀ ਬਾਰੇ ਇੰਡੀਅਨ ਗਾਂਧੀ ਗਾਂਧੀ ਉਹ ਤੰਗੇ ਬੈਠੇ।
ਕਿੱਥੇ? ਇਹਦੀ ਹਿਸਟਰੀ ਇਹ ਆ ਬਈ ਅੱਜ ਇਹਦਾ ਜਿਹਨੇ ਆਰਕੀਟੈਕਟ ਨੇ ਜਿਹੜੇ ਬਣਾਇਆ, ਮਿਸਤਰੀ ਨੇ ਬਣਾਇਆ ਸੀ, ਜਿਹਨੇ ਬਣਾਇਆ ਸੀਗਾ ਮਿਸਤਰੀ ਨੇ, ਉਹਨੇ ਇਹਦੇ ਵਿੱਚ ਇੱਕ ਗਲਤੀ ਕੱਢ ਦਿੱਤੀ, ਜਿੱਦਾਂ ਉਹਦੇ ਕੋਲ ਗਲਤੀ ਹੋ ਗਈ ਇੱਕ। ਹੁਣ ਹਾਂ, ਪ੍ਰੋਪਰ ਸੈਂਟਰ ਨਹੀਂ ਆਇਆ ਉਹਦਾ। ਇੱਧਰ ਦੇਖੋ ਕਿੰਨੀਆਂ ਤਾਕੀਆਂ ਆ ਤੇ ਇੱਧਰਲੇ ਪਾਸੇ ਦੇਖੋ ਕਿੰਨੀਆਂ ਤਾਕੀਆਂ ਆ। ਤੇ ਉਹਨੇ ਨਾ ਉੱਪਰੋਂ ਚੜ੍ਹ ਕੇ ਜਿੱਦਾਂ ਨਾ ਛਾਲ ਮਾਰਤੀ, ਜਿੱਦਾਂ ਸੁਸਾਈਡ ਕਰ ਲਿਆ ਸੀ। ਤੇ ਬਾਬਾ ਜੀ, ਤੇ ਇਹੀ ਜੇ ਹੁੰਦਾ ਆਪਣੇ ਪੰਜਾਬ 'ਚ ਜਾਂ ਇੰਡੀਆ 'ਚ,
ਉਹਨੇ ਕਹਿਣਾ ਵੀ ਜਿੱਦਾਂ ਬਣ ਗਿਆ ਬਣ ਗਿਆ, ਇਹ ਇੱਦਾਂ ਹੀ ਬਣਨਾ ਬਸ,
ਇਹ ਇਦਾਂ ਹੀ ਬਣਨਾ ਵਾ, ਜਿੱਦਾਂ ਦਾ ਬਣ ਗਿਆ ਬਣ ਗਿਆ, ਇਦਾਂ ਹੀ ਬਣਨਾ ਇਹ।
ਕੀ ਬਣਨਾ ਹੈ?
ਉਹਨੇ ਵਿਚਾਰੇ ਨੇ ਸੁਸਾਈਡ ਕਰ ਲਿਆ। ਤੇ ਇੱਧਰ ਸਾਡਾ ਜੇ ਕੋਈ ਪੰਜਾਬ ਦਾ ਬੰਦਾ ਹੁੰਦਾ, ਉਹਨੇ ਕਹਿਣਾ ਲੈ ਬੇਸਣ ਲੈ ਆਓ ਅੱਧਾ ਕਿਲੋ, ਮੈਂ ਥੈਂ ਵੱਧ ਗਿਆ ਤੁਹਾਡਾ, ਜਗ੍ਹਾ ਜਗ੍ਹਾ ਵੱਧ ਗਈ, ਕਿਹੜਾ ਜਗ੍ਹਾ ਵੱਧ ਗਈ ਤੁਹਾਡੀ ਭੈਣ। ਵਾਹ ਬਈ ਵਾਹ, ਪਰ ਬਹੁਤ ਨਾਈਸ ਹੈ, ਬਹੁਤ ਸੋਹਣਾ ਆ। ਉਹ ਦੇਖੋ ਸੈਂਟਰ, ਉਹ ਸੈਂਟਰ ਨਹੀਂ ਕੱਢ ਹੋਇਆ ਉੱਤੋਂ ਉਹਦੇ।
ਅੱਗੇ ਚੱਲਦੇ ਹਾਂ।
ਲਓ ਜੀ, ਆ ਜੀ ਬੈਟਰੀ ਵਾਲਾ ਤਾਂਗਾ, ਕੀ ਬਾਤ ਹੈ। ਆ ਬੈਟਰੀ ਵਾਲਾ ਤਾਂਗਾ ਆਵੇ ਤੇ ਆ ਮੈਨਕਨ ਪੀਸ। ਇਹਨੇ ਬੰਬ ਡਿਫਿਊਜ਼ ਕੀਤਾ ਸੀ।
ਹਾਂਜੀ ਭਾਈ।
ਇਹਦੀ ਦੱਸਿਓ ਮਾੜਾ ਜਿਹਾ ਹਿਸਟਰੀ ਦੱਸਿਓ ਮਾੜਾ ਜਿਹਾ।
ਬਸ ਇਹੀ ਕਿ ਜਦੋਂ ਇੱਥੇ ਵਰਲਡ ਵਾਰ ਹੋਈ ਸੀਗੀ, ਉਹ ਕਹਿੰਦੇ ਕਿ ਇੱਥੇ ਬੰਬ ਸੀਗਾ ਡਿੱਗ ਗਿਆ ਤੇ ਬੇਬੀ ਨੇ ਪਿੱਪੀ ਕੀਤਾ ਤੇ ਬੰਬ ਡਿਫਿਊਜ਼ ਹੋ ਗਿਆ।
ਹਾਂ। ਹਾਂ। ਬੇਬੀ ਨੇ ਕੀ ਕੀਤਾ?
ਪਿੱਪੀ ਮਤਲਬ ਵਾਸ਼ਰੂਮ,
ਪਿੱਪੀ
ਪਿਸ਼ਾਬ ਕੀਤਾ।
ਨੇ ਪਿਸ਼ਾਬ ਤਾਂ ਕੀਤਾ, ਆਹ ਕਿਹੜਾ ਪਿਸ਼ਾਬ ਹੋਇਆ? ਪਿਸ਼ਾਬ ਕੀਤਾ ਹੈ।
ਉਹਦਾ ਕਹਿੰਦੇ ਪ੍ਰੈਸ਼ਰ ਸੀ, ਪ੍ਰੈਸ਼ਰ ਤੇ ਬਸ ਉਹ ਡਿਫਿਊਜ਼ ਹੋ ਗਿਆ।
ਹਾਂ ਹਾਂ।
ਉਸ ਤੋਂ ਬਾਅਦ ਹਾਂਜੀ, ਬਾਕੀ ਰੱਬਿਆਂ ਨੇ ਉਹ ਗੋਰੇ ਆਏ, ਦੇਖੋ ਨਾ ਕਿਸੇ ਦੀ ਫੋਟੋ ਇਹਦੇ ਨਾਲ।
ਬੰਬ ਡਿਫਿਊਜ਼ ਹੋ ਗਿਆ ਹੈ। ਹਾਂ।
ਇਹਦੇ ਕਦੇ ਆਈ ਨਹੀਂ, ਅੱਜ ਆਇਆ ਮੈਂ ਤਾਂ ਸਾਥ ਪਰ ਜੇ ਤੁਸੀਂ ਨਾਲ ਆਏ ਤਾਂ ਕਦੇ ਵੀ ਨਹੀਂ ਆਏ।
ਹਾਂ।
ਤੇ ਗੋਰੇ ਕਦੇ ਦੇਖੋ ਗਾਂਧੀ ਵੀ, ਗਾਂਧੀ, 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 ਗਾਂਧੀ ਬਾਰੇ ਇੰਡੀਅਨ ਗਾਂਧੀ।
ਕਿੱਥੇ?
ਐਂਟਰਟੇਨਮੈਂਟ ਨਾਲ ਜੁੜੀ ਹਰ ਇੱਕ ਖਬਰ ਲਈ ਸਾਡਾ Facebook page Bollywood Tadka Punjabi like ਕਰੋ, YouTube channel subscribe ਕਰੋ ਤੇ Instagram page ਨੂੰ ਫੋਲੋ ਕਰੋ।